ਪੰਜਾਬੀ ਨਾ ਮੁੱਕ ਜੇ, ਪੰਜਾਬੀ ਨਾ ਮੁੱਕ ਜੇ। ਮੈਂ ਕਹਿੰਦਾ ਰੌਲਾ ਪਾਉਣ ਨਾਲੋਂ ਘਰੇ ਬੋਲਣ ਲੱਗ ਜਾ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ। ਪੰਜਾਬ 'ਚ ਰਹਿੰਦੇ ਹੋ, ਪੰਜਾਬੀ ਹੋ, ਪੰਜਾਬੀ ਘਰੇ ਬੋਲਣ ਲੱਗ ਜਾਓ। ਤੁਹਾਨੂੰ ਨਹੀਂ ਕਹਿੰਦਾ, ਤੁਸੀਂ ਪੰਜਾਬੀ ਬੋਲਦੇ ਆ, ਤੁਹਾਡੇ ਬੱਚਿਆਂ ਲਈ ਸਵਾਲ ਆ ਮੇਰਾ, ਜਿਨ੍ਹਾਂ ਦੇ ਅੰਗਰੇਜ਼ੀ ਸਿੱਖਣੀ ਮਾੜੀ ਗੱਲ ਨਹੀਂ, ਸਾਨੂੰ ਵੀ ਲੋੜ ਪੈਂਦੀ ਹੈ ਜਦੋਂ ਪੰਜਾਬ ਤੋਂ ਬਾਹਰ ਜਾਂਦੇ ਆ, ਪਰ ਕਿਤੇ ਇਹ ਨਾ ਹੋਵੇ ਤੁਹਾਡੇ ਜਵਾਕ ਉਹਨਾਂ ਸਕੂਲਾਂ 'ਚ ਹੋਣ ਜਿੱਥੇ ਪੰਜਾਬੀ ਬੋਲਣ ਤੇ ਜੁਰਮਾਨਾ ਹੈ, ਫਿਰ ਤੁਸੀਂ ਦੋਸ਼ੀ ਹੋ। ਸਭ ਸਭ ਭਾਸ਼ਾਵਾਂ ਆਉਣੀਆਂ ਜ਼ਰੂਰੀ ਹੈ। ਇੱਥੇ ਹਿੰਦੀ ਬੋਲਣ ਵਾਲਾ ਸਾਡਾ ਭਾਈਚਾਰਾ ਰਹਿੰਦਾ ਹੈ, ਮੇਰਾ ਆਪਣਾ ਭਾਈਚਾਰਾ ਹੈ, ਬ੍ਰਾਹਮਣ ਹਿੰਦੂ ਭਾਈਚਾਰਾ, ਮੇਰੇ ਚਾਚੇ ਤਾਇਆਂ ਦੇ ਆਓ, ਮੈਂ ਬੇਸ਼ੱਕ ਕਹਿੰਦਾ ਸਟੇਜ ਤੇ, ਕੋਈ ਦੂਰ ਦਾ ਨਹੀਂ, ਇਹ ਹਿੰਦੂ ਮੁਸਲਮਾਨ ਇਹ ਚਾਚੇ ਤਾਇਆਂ ਦੇ ਹੈ, ਸਿੱਖ ਦੇ, ਇਹਨਾਂ ਦੀ ਮੁਹੱਬਤ ਹੈ। ਉਹਨਾਂ ਦੇ ਘਰੇ ਸ਼ੁਰੂ ਤੋਂ ਹਿੰਦੀ ਬੋਲੀ ਜਾਂਦੀ ਹੈ, ਸਾਡੇ ਪੰਜਾਬੀ ਬੋਲੀ ਜਾਂਦੀ ਹੈ। ਸਾਨੂੰ ਹਿੰਦੀ ਆਉਣੀ ਜ਼ਰੂਰੀ ਹੈ, ਉਹਨੂੰ ਪੰਜਾਬੀ ਆਉਣੀ ਜ਼ਰੂਰੀ ਹੈ, ਪਰ ਸਾਨੂੰ ਪੰਜਾਬੀ ਆਉਣੀ ਜ਼ਰੂਰੀ ਹੈ। ਆ ਫੜ ਕੇ ਵੀਹ ਵੀਹ ਤੀਹ ਤੀਹ ਹਜ਼ਾਰ ਦੇ ਫੋਨ, ਇਹਦੇ ਤੇ ਪੰਜਾਬ ਡਿਸਕਸ ਕਰਨਾ ਬਾਬਾ ਕੁੱਤੇ ਭਕਾਈ ਹੈ, ਜਿੰਨੀ ਮਰਜ਼ੀ ਕਰ ਲਈ ਆ, ਕੱਖ ਨਹੀਂ ਬਣਨਾ। ਆਪਦੇ ਪੁੱਤ ਪੋਤੇ ਵੇਖ ਕੀ ਬੋਲਦੇ ਆ, ਉਹਨੂੰ ਪੰਜਾਬੀ ਸਿਖਾ, ਉਹ ਸਕੂਲ 'ਚ ਪੜ੍ਹਾ ਉਹਨੂੰ ਜਿੱਥੇ ਪੰਜਾਬੀ ਹੈ, ਔਰ ਨਾਲ ਕਹਿ ਉਹਨੂੰ ਵੀ ਪੁੱਤ ਜੇ ਤੇਰੇ ਨਾਲ ਕੋਈ ਸ਼ਾਮ ਪੜ੍ਹਦਾ ਹੈ, ਕੋਈ ਰੋਹਿਤ ਪੜ੍ਹਦਾ ਹੈ, ਕੋਈ ਗੁਪਤਾ ਸ਼ਰਮਾ ਜੋ ਪੜ੍ਹਦਾ ਹੈ, ਉਹਦੇ ਵਾਲੀ ਵੀ ਸਿੱਖੀ ਵੀ ਪੁੱਤ ਉਹਦੇ ਨਾਲ ਗੱਲ ਕਰਨੀ ਪੈਣੀ ਹੈ ਵੱਡੇ ਹੋ ਕੇ, ਉਹ ਵੀ ਸਿੱਖੀ। ਤੇ ਝਿਜਕੀ ਨਾ ਵੀ ਸਾਡੀ ਰਾਸ਼ਟਰੀ ਹੈ, ਨੈਸ਼ਨਲ ਹੈ, ਯਾਰ ਇਹ ਪੰਜਾਬ ਦੀ ਹੈ ਪੰਜਾਬੀ। ਤਾਂ ਭੁਲੇਖੇ 'ਚ ਰਹਿਣ ਦੀ ਲੋੜ ਨਹੀਂ ਹੈ, ਆਪ ਕਰ ਜਿਹੜਾ ਕਰਨ ਵਾਲਾ ਕੰਮ ਹੈ। ਸਰਕਾਰਾਂ ਬੱਤੀਆਂ ਲਵਾ ਕੇ ਦਿੰਦੀਆਂ, ਇੱਕ ਲਾਲ ਹੈ ਤੇ ਇੱਕ ਹਰੀ ਹੈ, ਖੜਨਾ ਤੈਂ ਤੇ ਮੈਂ ਹੈ। ਜਦੋਂ ਤੇਰੇ ਤੇ ਮੇਰੇ ਚਲੂਣੇ ਲੜਦੇ ਨਾ ਵੀ ਲੰਘ ਜਾ ਲੰਘ ਜਾ ਲੰਘ ਜਾ, ਉੱਥੇ ਸਰਦਾਰ ਭਗਵੰਤ ਸਿੰਘ ਨੇ ਕੱਖ ਨਹੀਂ ਕਰਨਾ ਬਾਬਿਓ। ਉੱਥੇ ਉੱਥੇ ਤਾਂ ਆਪਾਂ ਦੋਸ਼ੀ ਹੈ, ਉਹਨਾਂ ਨੇ ਤਾਂ ਲਵਾ ਕੇ ਦੇਣੀਆਂ, ਉਹਨਾਂ ਨੇ ਲਵਾ, ਸਰਕਾਰ ਕੋਈ ਵੀ ਹੈ, ਹੈਂ, ਦੋਵੇਂ ਹੱਥਾਂ ਨਾਲ ਤਾੜੀ ਵੱਜਦੀ ਹੈ। ਆਪਦੇ ਵਾਲਾ ਪੈਂਟ ਤੇ ਜੇਬ ਚ ਪਾ ਬਾਬਾ, ਚੱਲ ਕਰ ਚੱਲ।